ਆ ਹੈ ਵੱਡਾ ਮੱਲ ਕਬੱਡੀ ਦਾ, ਇਹ ਆ ਲੰਮੀ ਪਾਰੀ ਦਾ ਘੋੜਾ ਪ੍ਰਤਾਪ ਸਿੰਘ ਤਾਬਾ, ਕਿ ਹੱਥ ਸਾਡੇ ਵੀ ਹਥੌੜੇ।
ਪਰ ਦਰਸ਼ਕ ਵੀਰੇ, ਤੁਸੀਂ ਠੰਡੇ ਨਹੀਂ ਪੈਣਾ, ਤਾੜੀ ਤੂੜੀ ਮਾਰਦਿਆ ਕਰੋ ਯਾਰ, ਤਾੜੀ ਤੂੜੀ ਮਾਰਦਿਆ ਕਰੋ। ਆਹ ਵੀ ਖੇਮ ਕਰਨੀਆਂ ਕਰ ਗੱਲ ਚੱਕ ਸਿਕੰਦਰ ਦੀ ਧਰਤੀ ਦਾ ਗਲਿਆਰੀ ਕਬੱਡੀ ਪਾ ਰਿਹਾ।
ਸੰਮੇ ਪਹਿਲਵਾਨ ਦਾ ਚੇਲਾ ਸਿਰੇ ਦਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਗਿਆ। ਇਧਰਲੀ ਸਾਈਡ ਪ੍ਰਤਾਪ ਸਿੰਘ ਤਾਬਾ, ਦੁਨੀਆ ਦਾ ਵੱਡਾ ਸਟਾਰ ਜਿਹੜਾ ਅੱਜ ਇਸ ਲਾਲਪੁਰੇ ਦੇ ਮੈਦਾਨ ਵਿੱਚ ਕਬੱਡੀ ਪਾਵੇਗਾ, ਧਾਵਾ ਬੋਲੇਗਾ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਯੋਧਾ ਨੌਜਵਾਨ ਡਾਲੇਕੇ ਦੀ ਧਰਤੀ ਦਾ, ਨਾਲ ਕਾਕਾ ਟੋਟੀਆਂ ਵਾਲਾ, ਇੱਕ ਯੋਧਾ ਮੁੰਡਾ ਗੁਰਦਾਸਪੁਰੀਆ ਡੇਰੇ ਬਾਬੇ ਨਾਨਕ ਵਾਲਾ। ਇਧਰ ਕਾਕੇ ਦੇ ਨਾਲ ਮੁਕਾਬਲਾ, ਆਓ ਲੱਗਦਾ ਹੋਇਆ ਜ਼ੋਰ, ਏ ਬੱਲੇ ਬੱਲੇ, ਕਿਆ ਬਾਤ ਹੈ ਵੀ ਟੋਟੀਆਂ ਵਾਲੇ ਹੈ। ਇਹ ਗਿੱਟੇ ਦਾ ਫੜਾਕ ਚੋਟੀ ਦਾ ਸਾਡੇ ਸੁਖਜਿੰਦਰ ਸਿੰਘ ਜੀ ਸਫਰੀ। ਆ ਹੈ ਪ੍ਰਤਾਪ ਸਿੰਘ ਤਾਬਾ, ਲੰਮੀ ਪਾਰੀ ਦਾ ਘੋੜਾ ਨੌਜਵਾਨ ਕਬੱਡੀ ਪਾਵੇਗਾ ਖੇਡ ਦੇ ਮੈਦਾਨ ਦੇ ਵਿੱਚ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀਆਂ ਦੀ ਧਰਤੀ ਹੈ, ਸੁਰ ਸਿੰਘ ਪਿੰਡ ਸੰਤਾਂ ਮਹਾਪੁਰਸ਼ਾਂ ਦਾ ਪਿੰਡ ਹੈ, ਭਲਵਾਨਾਂ ਦਾ ਪਿੰਡ ਹੈ, ਨਿਹੰਗ ਸਿੰਘਾਂ ਦਾ ਪਿੰਡ ਹੈ, ਕਿਰਤੀ ਕਿਸਾਨਾਂ ਦਾ ਪਿੰਡ ਹੈ। ਆ ਪ੍ਰਤਾਪ ਸਿੰਘ ਤਾਬੇ ਦੀ ਰੇਡ ਤੇ ਮੁਕਾਬਲਾ ਦੇਖਾਂਗੇ। ਕਿਆ ਬਾਤ, ਪੁਆਇੰਟ ਮੈਨੂੰ ਲੱਗਦਾ ਸਟਾਪਰ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ। ਜਿਹਦਾ ਨਾਮ ਦੱਸ ਜਾਫੀ ਦਾ ਮੁੰਡਾ, ਚਿਹਰਾ ਨਵਾਂ ਹੀ ਹੈ, ਪਹਿਲੀ ਵਾਰ ਦੇਖਿਆ ਹੈ। ਅੱਜ ਮੁੰਡਾ ਗਮਾਂਡ ਨਹੀਂ ਆਖਾਂਗੇ, ਘਰ ਦਾ ਹੀ ਮੇਲਾ ਖੇਡ ਰਿਹਾ। ਕਾਕੇ ਦੇ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ। ਪੈਂਦੀ ਹੋਈ ਰੇਡ ਨੂਰ ਦੀ, ਆ ਨੂਰ ਕਬੱਡੀ ਪਾ ਰਿਹਾ ਸਰਦਾਰ ਪ੍ਰੇਮ ਸਿੰਘ ਜੀ ਲਾਲਪੁਰੀਏ ਮੰਨੇ ਹੁਣਾਂ ਦੀ, ਜਿੰਦੂ ਪਹਿਲਵਾਨ ਹੁਣਾਂ ਦੀ। ਕਹਿੰਦੇ ਕਬੱਡੀ ਖੇਡ ਖੇਡ ਕੇ ਮੁੰਡਾ ਇਹ ਦੇਖ ਦੇਖ ਕੇ ਨੌਜਵਾਨ ਖੇਡਣ ਲੱਗਿਆ। ਵੇਖਾਂਗੇ ਉਹਨਾਂ ਵਾਂਗਰੇ ਕਬੱਡੀ ਖੇਡਦਾ, ਪਰ ਇਹ ਹੁਣ ਜੱਫਾ ਖਾ ਬੈਠਾ। ਪੁਆਇੰਟ ਜਿਹੜਾ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਆਪਣੀ ਟੀਮ ਦੇ ਖਾਤੇ ਜੋੜਿਆ, ਸਿਰੇ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਨੂਰ ਫੇਰ ਆ ਗਿਆ। ਆ ਆਪਣੇ ਪੇਂਡੂ ਦੀ ਖੇਡ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਨੂਰ ਆ ਗਿਆ ਕਬੱਡੀ ਪਾਉਣ ਦੇ ਲਈ, ਨੂਰ ਦੀ ਰੇਡ ਹੈ ਸਾਹਮਣੇ। ਕਹਿੰਦੇ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ। ਆ ਤਾਬੇ ਦਾ ਪੁੱਤਰ ਵੀ ਬਣ ਜਾਣਾ ਕਬੱਡੀ 'ਚ ਮਸ਼ਹੂਰ ਮਿੱਤਰੋ। ਆ ਰਮਾਨ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ, ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ।
ਮੁੰਡੇ ਨੇ ਕਰ ਦਿੱਤੇ ਹੰਦੇ ਦੂਰ ਮਿੱਤਰੋ, ਤੇ ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ। ਆਹ ਗੱਲਾਂ ਟਿਕਾਣੇ ਲੱਗਿਆ ਮੇਲਾ ਬਾਬੇ ਸਖੀ ਸੁਲਤਾਨ ਜੀ ਦਾ।
ਆ ਹੈ ਵੱਡਾ ਮੱਲ ਕਬੱਡੀ ਦਾ, ਇਹ ਆ ਲੰਮੀ ਪਾਰੀ ਦਾ ਘੋੜਾ ਪ੍ਰਤਾਪ ਸਿੰਘ ਤਾਬਾ, ਕਿ ਹੱਥ ਸਾਡੇ ਵੀ ਹਥੌੜੇ।
ਪਰ ਦਰਸ਼ਕ ਵੀਰੇ ਤੁਸੀਂ ਠੰਡੇ ਨਹੀਂ ਪੈਣਾ, ਤਾੜੀ ਤੂੜੀ ਮਾਰਦਿਆ ਕਰੋ ਯਾਰ, ਤਾੜੀ ਤੂੜੀ ਮਾਰਦਿਆ ਕਰੋ। ਆਹ ਵੀ ਖੇਮ ਕਰਨੀਆਂ ਕਰ ਗੱਲ ਚੱਕ ਸਿਕੰਦਰ ਦੀ ਧਰਤੀ ਦਾ ਗਲਿਆਰੀ ਕਬੱਡੀ ਪਾ ਰਿਹਾ।
ਸੰਮੇ ਪਹਿਲਵਾਨ ਦਾ ਚੇਲਾ ਸਿਰੇ ਦਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਗਿਆ। ਇਧਰਲੀ ਸਾਈਡ ਪ੍ਰਤਾਪ ਸਿੰਘ ਤਾਬਾ, ਦੁਨੀਆ ਦਾ ਵੱਡਾ ਸਟਾਰ ਜਿਹੜਾ ਅੱਜ ਇਸ ਲਾਲਪੁਰੇ ਦੇ ਮੈਦਾਨ ਵਿੱਚ ਕਬੱਡੀ ਪਾਵੇਗਾ, ਧਾਵਾ ਬੋਲੇਗਾ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਜੋਧਾ ਨੌਜਵਾਨ ਡਾਲੇਕੇ ਦੀ ਧਰਤੀ ਦਾ, ਨਾਲ ਕਾਕਾ ਟੋਟੀਆਂ ਵਾਲਾ, ਇੱਕ ਯੋਧਾ ਮੁੰਡਾ ਗੁਰਦਾਸਪੁਰੀਆ ਡੇਰੇ ਬਾਬੇ ਨਾਨਕ ਵਾਲਾ। ਇਧਰ ਕਾਕੇ ਦੇ ਨਾਲ ਮੁਕਾਬਲਾ ਆਹ ਲੱਗਦਾ ਹੋਇਆ ਜ਼ੋਰ, ਏ ਬੱਲੇ ਬੱਲੇ, ਕਿਆ ਬਾਤ ਹੈ ਵੀ ਟੋਟੀਆਂ ਵਾਲੇ ਹੈ। ਇਹ ਗਿੱਟੇ ਦਾ ਫੜਾਕ ਚੋਟੀ ਦਾ ਸਾਡੇ ਸੁਖਜਿੰਦਰ ਸਿੰਘ ਜੀ ਸਫਰੀ। ਆ ਹੈ ਪ੍ਰਤਾਪ ਸਿੰਘ ਤਾਬਾ, ਲੰਮੀ ਪਾਰੀ ਦਾ ਘੋੜਾ ਨੌਜਵਾਨ ਕਬੱਡੀ ਪਾਵੇਗਾ ਖੇਡ ਦੇ ਮੈਦਾਨ ਦੇ ਵਿੱਚ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀਆਂ ਦੀ ਧਰਤੀ ਹੈ, ਸੁਰ ਸਿੰਘ ਪਿੰਡ ਸੰਤਾਂ ਮਹਾਪੁਰਸ਼ਾਂ ਦਾ ਪਿੰਡ ਹੈ, ਭਲਵਾਨਾਂ ਦਾ ਪਿੰਡ ਹੈ, ਨਿਹੰਗ ਸਿੰਘਾਂ ਦਾ ਪਿੰਡ ਹੈ, ਕਿਰਤੀ ਕਿਸਾਨਾਂ ਦਾ ਪਿੰਡ ਹੈ। ਆ ਪ੍ਰਤਾਪ ਸਿੰਘ ਤਾਬੇ ਦੀ ਰੇਡ ਤੇ ਮੁਕਾਬਲਾ ਦੇਖਾਂਗੇ। ਕਿਆ ਬਾਤ, ਪੁਆਇੰਟ ਮੈਨੂੰ ਲੱਗਦਾ ਸਟਾਪਰ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ। ਯੋਧਿਆ ਨਾਮ ਦੱਸ ਜਾਫੀ ਦਾ ਮੁੰਡਾ, ਚਿਹਰਾ ਨਵਾਂ ਹੀ ਹੈ, ਪਹਿਲੀ ਵਾਰ ਦੇਖਿਆ ਹੈ। ਅੱਜ ਮੁੰਡਾ ਗਮਾਂਡ ਨਹੀਂ ਆਖਾਂਗੇ, ਘਰ ਦਾ ਹੀ ਮੇਲਾ ਖੇਡ ਰਿਹਾ। ਕਾਕੇ ਦੇ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ। ਪੈਂਦੀ ਹੋਈ ਰੇਡ ਨੂਰ ਦੀ, ਆ ਨੂਰ ਕਬੱਡੀ ਪਾ ਰਿਹਾ ਸਰਦਾਰ ਪ੍ਰੇਮ ਸਿੰਘ ਜੀ ਲਾਲਪੁਰੀਏ ਮੰਨੇ ਹੁਣਾਂ ਦੀ, ਜਿੰਦੂ ਪਹਿਲਵਾਨ ਹੁਣਾਂ ਦੀ। ਕਹਿੰਦੇ ਕਬੱਡੀ ਖੇਡ ਖੇਡ ਕੇ ਮੁੰਡਾ ਇਹ ਦੇਖ ਦੇਖ ਕੇ ਨੌਜਵਾਨ ਖੇਡਣ ਲੱਗਿਆ। ਵੇਖਾਂਗੇ ਉਹਨਾਂ ਵਾਂਗਰੇ ਕਬੱਡੀ ਖੇਡਦਾ, ਪਰ ਇਹ ਹੁਣ ਜੱਫਾ ਖਾ ਬੈਠਾ। ਪੁਆਇੰਟ ਜਿਹੜਾ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਆਪਣੀ ਟੀਮ ਦੇ ਖਾਤੇ ਜੋੜਿਆ, ਸਿਰੇ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਨੂਰ ਫੇਰ ਆ ਗਿਆ। ਆ ਆਪਣੇ ਪੇਂਡੂ ਦੀ ਖੇਡ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਨੂਰ ਆ ਗਿਆ ਕਬੱਡੀ ਪਾਉਣ ਦੇ ਲਈ, ਨੂਰ ਦੀ ਰੇਡ ਹੈ ਸਾਹਮਣੇ। ਕਹਿੰਦੇ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ। ਆ ਤਾਬੇ ਦਾ ਪੁੱਤਰ ਵੀ ਬਣ ਜਾਣਾ ਕਬੱਡੀ 'ਚ ਮਸ਼ਹੂਰ ਮਿੱਤਰੋ। ਆ ਰਮਾਨ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ, ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ।
ਮੁੰਡੇ ਨੇ ਕਰ ਦਿੱਤੇ ਹੰਦੇ ਦੂਰ ਮਿੱਤਰੋ, ਤੇ ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ। ਆਹ ਗੱਲਾਂ ਟਿਕਾਣੇ ਲੱਗ ਗਿਆ ਮੇਲਾ ਬਾਬੇ ਸਖੀ ਸੁਲਤਾਨ ਜੀ ਦਾ।
ਸੰਮੇ ਪਹਿਲਵਾਨ ਦਾ ਚੇਲਾ ਸਿਰੇ ਦਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਗਿਆ। ਇਧਰਲੀ ਸਾਈਡ ਪ੍ਰਤਾਪ ਸਿੰਘ ਤਾਬਾ, ਦੁਨੀਆ ਦਾ ਵੱਡਾ ਸਟਾਰ ਜਿਹੜਾ ਅੱਜ ਇਸ ਲਾਲਪੁਰੇ ਦੇ ਮੈਦਾਨ ਵਿੱਚ ਕਬੱਡੀ ਪਾਵੇਗਾ, ਧਾਵਾ ਬੋਲੇਗਾ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਯੋਧਾ ਨੌਜਵਾਨ ਡਾਲੇਕੇ ਦੀ ਧਰਤੀ ਦਾ, ਨਾਲ ਕਾਕਾ ਟੋਟੀਆਂ ਵਾਲਾ, ਇੱਕ ਯੋਧਾ ਮੁੰਡਾ ਗੁਰਦਾਸਪੁਰੀਆ ਡੇਰੇ ਬਾਬੇ ਨਾਨਕ ਵਾਲਾ। ਇਧਰ ਕਾਕੇ ਦੇ ਨਾਲ ਮੁਕਾਬਲਾ ਆਹ ਲੱਗਦਾ ਹੋਇਆ ਜ਼ੋਰ। ਏ ਬੱਲੇ ਬੱਲੇ, ਕਿਆ ਬਾਤ ਹੈ ਵੀ ਟੋਟੀਆਂ ਵਾਲੇ ਹੈ। ਇਹ ਗਿੱਟੇ ਦਾ ਫੜਾਕ ਚੋਟੀ ਦਾ ਸਾਡੇ ਸੁਖਜਿੰਦਰ ਸਿੰਘ ਜੀ ਸਫਰੀ। ਆ ਹੈ ਪ੍ਰਤਾਪ ਸਿੰਘ ਤਾਬਾ, ਲੰਮੀ ਪਾਰੀ ਦਾ ਘੋੜਾ ਨੌਜਵਾਨ ਕਬੱਡੀ ਪਾਵੇਗਾ ਖੇਡ ਦੇ ਮੈਦਾਨ ਦੇ ਵਿੱਚ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀਆਂ ਦੀ ਧਰਤੀ ਹੈ। ਸੁਰ ਸਿੰਘ ਪਿੰਡ ਸੰਤਾਂ ਮਹਾਪੁਰਸ਼ਾਂ ਦਾ ਪਿੰਡ ਹੈ, ਭਲਵਾਨਾਂ ਦਾ ਪਿੰਡ ਹੈ, ਨਿਹੰਗ ਸਿੰਘਾਂ ਦਾ ਪਿੰਡ ਹੈ, ਕਿਰਤੀ ਕਿਸਾਨਾਂ ਦਾ ਪਿੰਡ ਹੈ। ਆ ਪ੍ਰਤਾਪ ਸਿੰਘ ਤਾਬੇ ਦੀ ਰੇਡ ਤੇ ਮੁਕਾਬਲਾ ਦੇਖਾਂਗੇ। ਕਿਆ ਬਾਤ, ਪੁਆਇੰਟ ਮੈਨੂੰ ਲੱਗਦਾ ਸਟਾਪਰ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ। ਯੋਧਿਆ ਨਾਮ ਦੱਸ ਜਾਫੀ ਦਾ ਮੁੰਡਾ, ਚਿਹਰਾ ਨਵਾਂ ਹੀ ਹੈ, ਪਹਿਲੀ ਵਾਰ ਦੇਖਿਆ। ਅੱਜ ਮੁੰਡਾ ਗਮਾਂਡ ਨਹੀਂ ਆਖਾਂਗੇ, ਘਰ ਦਾ ਹੀ ਮੇਲਾ ਖੇਡ ਰਿਹਾ। ਕਾਕੇ ਦੇ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ। ਪੈਂਦੀ ਹੋਈ ਰੇਡ ਨੂਰ ਦੀ। ਆ ਨੂਰ ਕਬੱਡੀ ਪਾ ਰਿਹਾ ਸਰਦਾਰ ਪ੍ਰੇਮ ਸਿੰਘ ਜੀ ਲਾਲਪੁਰੀਏ ਮੰਨੇ ਹੁਣਾਂ ਦੀ, ਜਿੰਦੂ ਪਹਿਲਵਾਨ ਹੁਣਾਂ ਦੀ। ਕਹਿੰਦੇ ਕਬੱਡੀ ਖੇਡ ਖੇਡ ਕੇ ਮੁੰਡਾ ਇਹ ਦੇਖ ਦੇਖ ਕੇ ਨੌਜਵਾਨ ਖੇਡਣ ਲੱਗਿਆ। ਵੇਖਾਂਗੇ ਉਹਨਾਂ ਵਾਂਗਰੇ ਕਬੱਡੀ ਖੇਡਦਾ, ਪਰ ਇਹ ਹੁਣ ਜੱਫਾ ਖਾ ਬੈਠਾ। ਪੁਆਇੰਟ ਜਿਹੜਾ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਆਪਣੀ ਟੀਮ ਦੇ ਖਾਤੇ ਜੋੜਿਆ, ਸਿਰੇ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਨੂਰ ਫੇਰ ਆ ਗਿਆ। ਆ ਆਪਣੇ ਪੇਂਡੂ ਦੀ ਖੇਡ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਨੂਰ ਆ ਗਿਆ ਕਬੱਡੀ ਪਾਉਣ ਦੇ ਲਈ, ਨੂਰ ਦੀ ਰੇਡ ਹੈ ਸਾਹਮਣੇ। ਕਹਿੰਦੇ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ। ਆ ਤਾਬੇ ਦਾ ਪੁੱਤਰ ਵੀ ਬਣ ਜਾਣਾ ਕਬੱਡੀ 'ਚ ਮਸ਼ਹੂਰ ਮਿੱਤਰੋ। ਆ ਰਮਾਨ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ, ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ।
ਮੁੰਡੇ ਨੇ ਕਰ ਦਿੱਤੇ ਹੰਦੇ ਦੂਰ ਮਿੱਤਰੋ, ਤੇ ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ। ਆਹ ਗੱਲਾਂ ਟਿਕਾਣੇ ਲੱਗ ਗਿਆ ਮੇਲਾ ਬਾਬੇ ਸਖੀ ਸੁਲਤਾਨ ਜੀ ਦਾ। ਪਰ ਦਰਸ਼ਕ ਵੀਰੇ ਤੁਸੀਂ ਠੰਡੇ ਨਹੀਂ ਪੈਣਾ, ਤਾੜੀ ਤੂੜੀ ਮਾਰਦਿਆ ਕਰੋ ਯਾਰ, ਤਾੜੀ ਤੂੜੀ ਮਾਰਦਿਆ ਕਰੋ। ਆਹ ਵੀ ਖੇਮ ਕਰਨੀਆਂ ਕਰ ਗੱਲ ਚੱਕ ਸਿਕੰਦਰ ਦੀ ਧਰਤੀ ਦਾ, ਗਲਿਆਰੀ ਕਬੱਡੀ ਪਾ ਰਿਹਾ।
ਅੱਜ ਮੁੰਡਾ ਗਮਾਂਡ ਨਹੀਂ ਆਖਾਂਗੇ, ਘਰ ਦਾ ਹੀ ਮੇਲਾ ਖੇਡ ਰਿਹਾ। ਕਾਕੇ ਦੇ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ। ਪੈਂਦੀ ਹੋਈ ਰੇਡ ਨੂਰ ਦੀ। ਆ ਨੂਰ ਕਬੱਡੀ ਪਾ ਰਿਹਾ ਸਰਦਾਰ ਪ੍ਰੇਮ ਸਿੰਘ ਜੀ ਲਾਲਪੁਰੀਏ ਮੰਨੇ ਹੁਣਾਂ ਦੀ, ਜਿੰਦੂ ਪਹਿਲਵਾਨ ਹੁਣਾਂ ਦੀ। ਕਹਿੰਦੇ ਕਬੱਡੀ ਖੇਡ ਖੇਡ ਕੇ ਮੁੰਡਾ ਇਹ ਦੇਖ ਦੇਖ ਕੇ ਨੌਜਵਾਨ ਖੇਡਣ ਲੱਗਿਆ। ਵੇਖਾਂਗੇ ਉਹਨਾਂ ਵਾਂਗਰੇ ਕਬੱਡੀ ਖੇਡਦਾ, ਪਰ ਇਹ ਹੁਣ ਜੱਫਾ ਖਾ ਬੈਠਾ। ਪੁਆਇੰਟ ਜਿਹੜਾ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਆਪਣੀ ਟੀਮ ਦੇ ਖਾਤੇ ਜੋੜਿਆ, ਸਿਰੇ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਨੂਰ ਫੇਰ ਆ ਗਿਆ। ਆ ਆਪਣੇ ਪੇਂਡੂ ਦੀ ਖੇਡ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਨੂਰ ਆ ਗਿਆ ਕਬੱਡੀ ਪਾਉਣ ਦੇ ਲਈ, ਨੂਰ ਦੀ ਰੇਡ ਹੈ ਸਾਹਮਣੇ। ਕਹਿੰਦੇ ਪ੍ਰਤਾਪ ਸਿੰਘ ਤਾਬੇ ਦੇ ਪੁੱਤਰ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ। ਆ ਤਾਬੇ ਦਾ ਪੁੱਤਰ ਵੀ ਬਣ ਜਾਣਾ ਕਬੱਡੀ 'ਚ ਮਸ਼ਹੂਰ ਮਿੱਤਰੋ। ਆ ਰਮਾਨ ਨੇ ਨੂਰ ਦੇ ਲਈ ਹੰਦੇ ਕਰ ਦਿੱਤੇ ਦੂਰ ਮਿੱਤਰੋ, ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ।
ਮੁੰਡੇ ਨੇ ਕਰ ਦਿੱਤੇ ਹੰਦੇ ਦੂਰ ਮਿੱਤਰੋ, ਤੇ ਬਣੂਗਾ ਵੀ ਕਬੱਡੀ 'ਚ ਮਸ਼ਹੂਰ ਮਿੱਤਰੋ। ਆਹ ਗੱਲਾਂ ਟਿਕਾਣੇ ਲੱਗਿਆ ਮੇਲਾ ਬਾਬੇ ਸਖੀ ਸੁਲਤਾਨ ਜੀ ਦਾ।